ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮੋਤਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਆਗਿਆਪਾਲ ਸਿੰਘ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ 'ਤੇ ਤੁਹਾਨੂੰ ਦੋ ਵੈੜਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ, ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਉਣੀਆਂ। ਹਾਂ, ਦੇਖ ਸਕਦੇ, ਗੱਲਬਾਤ ਹੁਣ ਆਪਾਂ ਆਗਿਆਪਾਲ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਵੀਰਾਂ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਅੱਜ ਫਿਰ ਪੈ ਗਈ ਧੁੰਦ ਧੁੰਦ?
ਧੁੰਦ ਤੇ ਮਹਾਰਾਜ ਵੇਖ ਹੀ ਲਓ ਤੁਸੀਂ ਹੁਣ ਕੀ ਬਣ ਡਿਆ।
ਅੱਜ ਤੇ ਦਿਖਣ ਨਹੀਂ ਦਿਆ ਕੁਛ ਲਾਗੇ ਬੰਨੇ।
ਕਹਿੰਦਾ ਬੰਦੇ ਨੂੰ ਬੰਦਾ ਨਹੀਂ ਦੀਂਦਾ ਤੇ।
ਠੀਕ ਹੈ। ਤੇ ਅੱਜ ਗਾਵਾਂ ਨਹੀਂ ਲਿਸ਼ਕਾਈਆਂ ਜੀ?
ਹਾਂਜੀ ਹਾਂਜੀ। ਗਾਵਾਂ ਵੀਰ ਜੀ, ਜੇ ਆਪਾਂ ਗਾਵਾਂ ਲਿਸ਼ਕਾ ਦਈਏ ਨਾ, ਤੇ ਤੁਹਾਨੂੰ ਪਤਾ ਇਹੋ ਜਿਹੀ ਫਿਰ ਆਪ ਵੀ ਲਿਸ਼ਕ ਜਾਣਾ ਅਸੀਂ।
ਅੱਛਾ। ਅੱਛਾ।
ਵੀ ਨਵਾ ਨੂਹ ਕੇ ਕੋਈ ਡੰਗਰ ਡਾਊਨ ਹੋ ਗਿਆ, ਤੁਹਾਨੂੰ ਪਤਾ ਅਸੀਂ ਤੇ ਫਿਰ ਲਿਸ਼ਕਣਾ ਹੀ ਲਿਸ਼ਕਣਾ।
ਹਾਂਜੀ ਹਾਂਜੀ।
ਆਹ ਚੀਜ਼ ਆ, ਫਿਰ ਵੀ ਕੋਈ ਗੱਲ ਨਹੀਂ, ਜਿਹੜੇ ਹੀਰੇ ਆ ਉਹ ਉਦਾਂ ਚਮਕ ਪੈਂਦੇ ਵਿੱਚੋਂ।
ਠੀਕ। ਅੱਛਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਉਹਨਾਂ ਨੂੰ ਲਿਸ਼ਕਾਉਣ ਦੀ ਲੋੜ ਨਹੀਂ ਪੈਂਦੀ।
ਲਿਸ਼ਕਾਉਣ ਦੀ ਲੋੜ ਨਹੀਂ ਪੈਂਦੀ ਉਹਨਾਂ ਨੂੰ।
ਠੀਕ ਹੈ।
ਬਿਲਕੁਲ ਜੀ, ਬਿਲਕੁਲ।
ਠੀਕ, ਚਲੋ ਇਹ ਵੀ ਆ ਹੋਵੇ ਠੰਡ 'ਚ ਫੇਰ ਇੱਕ
ਹਾਂਜੀ ਹਾਂਜੀ। ਬਾਕੀ ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਚੱਲਣ ਡੇ ਆ, ਬਹੁਤ ਵੱਡੀ ਕੁਰਬਾਨੀ ਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਵੀਰ ਜੀ, ਹੋਰ ਨਾਮ ਦੱਸ ਦਿਓ ਕਰੀ ਆਪਣਾ
ਨਾ ਵੀਰ ਜੀ, ਮੇਰਾ ਆਗਿਆਪਾਲ ਸਿੰਘ, ਪਿੰਡ ਮੋਦਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਕਰੀ।
ਫੋਨ ਨੰਬਰ ਹੈਗਾ 8194961506।
ਠੀਕ ਹੈ ਜੀ।
ਹਾਂਜੀ ਹਾਂਜੀ।
ਸ਼ੁਰੂਆਤ ਕਿਹੜੀ ਤੋਂ ਕਰੀਏ ਫਿਰ ਪਹਿਲਾਂ?
ਜਿਹੜੀ ਤਾਂ ਮਰਜ਼ੀ ਕਰ ਲਓ ਮਹਾਰਾਜ, ਦੋਵੇਂ ਵੈੜਾਂ ਇੱਕ ਤੋਂ ਇੱਕ ਵੱਧ ਆ ਤੇ ਇੱਕੋ ਜਿਹੀ।
ਦੋਵੇਂ ਦੋਵੇਂ ਇੱਕੋ ਜਿਹੀਆਂ, ਚਲੋ ਪਹਿਲਾਂ ਇੱਦਾਂ ਕਰੀਏ ਸ਼ੁਰੂਆਤ ਫਿਰ। ਕਿੰਨਵਾਂ ਸੂਆ ਸੂਈ ਜੇ ਵੀਰ ਜੀ?
ਵੀਰ ਜੀ, ਇਹ ਪਹਿਲਾ ਸੂਆ ਸੂਈ ਜੇ ਤੇ ਛੇ ਦੰਦ ਜੇ ਮੂੰਹੋਂ ਵੈੜ।
ਅੱਛਾ। ਅੱਛਾ, ਮੂੰਹ ਛੇ ਦੰਦ ਆ।
ਹਾਂਜੀ ਹਾਂਜੀ, ਤੇ ਕੱਲ ਸੂਈ ਆ।
ਅੱਛਾ, ਕੱਲ ਦੀ ਸੂਈ ਆ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਹਾਂ, ਬਿਲਕੁਲ ਬਿਲਕੁਲ ਓਕੇ, ਬਿਲਕੁਲ।
ਤੇ ਚਵਾ ਚੂ ਓਕੇ ਪੂਰਾ? ਕਿੰਨਾ ਕੁ ਦੁੱਧ ਚਵਾ ਜੂਗੀ ਇਹ?
ਦੁੱਧ ਮੇਰੇ ਹਿਸਾਬ ਨਾਲ ਤਾਂ 20 ਕਿਲੋ ਚਵਾਊਗੀ ਪਹਿਲੇ ਸੂਏ।
ਪਹਿਲੇ ਸੂਏ ਹੀ? ਲਿਆ ਖੋਲੋ ਹਾਂ, ਤੋਰ ਦਈਏ ਫਿਰ।
ਕੋਈ ਵੀਰ ਆਪਣੀ 15 ਨਾ ਸਮਝ ਕੇ ਲੈ ਲੇ, ਕੋਈ ਲੈ ਲੇ 16 ਨਾ, ਉਹ ਅਗਲੇ ਦੀ ਮਰਜ਼ੀ।
ਠੀਕ ਹੈ। ਬਾਕੀ
ਸਾਡੇ ਆਈਡੀਏ ਨਾਲ ਦੁੱਧ 20 ਕਿਲੋ ਇਹਨੂੰ ਚਵਾਉਣਾ ਚਾਹੀਦਾ, ਜਿੱਦਾਂ ਥਣ ਭਾਂਡਾ ਲੱਗਾ।
ਹਾਂਜੀ।
ਬਾਕੀ ਇਹ ਵੀ ਥਣ ਜਿਹੜਾ ਵਾ ਕੱਢੂਗੀ ਭਲ ਕਰਕੇ ਥਣ ਥੋੜਾ ਜਿਹਾ ਮਤਲਬ ਲਕਾਉਂਦੀ ਹੈ ਜੇ ਥਣ।
ਥਾਂ ਅਜੇ ਭਲਾ ਭੁਲਾ ਹੈਗੀਆਂ ਹਵਾਨੇ ਤੇ। ਠੀਕ ਹੈ ਜੀ।
ਆਹ ਵੇਖੋ, ਥਣ ਕਾਫੀ ਆ ਜੇ। ਬਾਕੀ ਹੈ ਠੰਡੀ ਸੀਲ ਆ ਬਿਲਕੁਲ, ਤੇ ਦੰਦਾਂ ਤੋਂ ਛੇ ਦੰਦ ਜੇ।
ਲਿਆ ਖੋਲੋ ਹਾਂ ਤੋਰੀ।
ਪਹਿਲਾਂ ਦੰਦ ਚੈੱਕ ਕਰਾ ਦਿਓ,
ਆਹ ਦੇਖ ਸਕਦੇ, ਪਿਓਰ ਛੇ ਦੰਦ।
1 2 3 4 5 6।
ਠੀਕ ਹੈ ਜੀ।
ਠੀਕ ਹੈ ਜੀ, ਛੇ ਦੰਦ ਜੇ।
ਲਿਆ ਫਿਰ ਤੋਰ ਦਿਓ।
ਬਾਕੀ ਜਾਤ ਐਡੀ ਆ ਵੀ ਇਹ, ਬਾਕੀ ਚੋਣ ਚਵਾ ਬਹੁਤ ਸਵਾਦੀ, ਬਹੁਤ ਸਵਾਦੀ।
ਅੱਛਾ, ਬੱਚਾ ਕੀ ਇਹਦੇ ਮਗਰ?
ਹਾਂਜੀ ਹਾਂਜੀ। ਥਣ ਇਹ ਭਲ ਕਰਕੇ ਥੋੜਾ ਜਿਹਾ ਹੱਥ 'ਚ ਨਹੀਂ ਆਉਂਦਾ, ਬਾਕੀ ਚੋਣ ਚਵਾ ਬਹੁਤ।
ਬਾਕੀ ਉਹ ਪਹਿਲਾਂ ਤੇ ਭਲਾ ਭੁਲਾ ਤੇ ਅਕਸਰ ਪੈ ਹੀ ਜਾਂਦੀਆਂ ਵਾ।
ਹਾਂ ਬਿਲਕੁਲ। ਬੱਚੇ ਕਰਕੇ ਜਾਂਦੀ ਅੰਦਰ,
ਬੱਚੇ ਅੰਦਰ ਬੰਨੇ ਆ, ਉਹ ਵੀ ਤੁਹਾਨੂੰ ਹੁਣੇ ਦਿਖਾ ਦਿਆਂਗੇ। ਲਿਆ ਜਾ ਵੀਰ ਜੀ।
ਅੰਦਰ ਬੰਦੀ ਉੱਥੇ ਬੰਦੀ।
ਨਹੀਂ, ਲੈ ਜਾਓ, ਉੱਥੇ ਬੰਦ ਇੱਕ ਵਾਰੀ।
ਚੰਗੀ ਤਰ੍ਹਾਂ ਵਿਖਾ ਖੂ ਦੋ ਇੱਕ ਨਹੀਂ ਸਾਰੀ ਜਾਤ ਕਾਤ ਵੈੜ ਦੀ ਹੈ, ਡੱਬੇ ਵਰਗੀ ਕਿ ਨਹੀਂ ਵੈੜ?
ਬਾਕੀ ਹੈਗੀ HF jersey cross ਆ।
ਕ੍ਰਾਸ ਕ੍ਰਾਸ ਵੀਰ ਜੀ, ਵੈੜ ਵੀ ਚੰਗੀ ਹੋਊਗੀ ਇਹਦੀ।
ਫੈਟ ਵੀ ਚੰਗੀ ਆਈ ਜਾਊਗੀ।
ਬਾਕੀ ਥਣ ਜੇ ਕੱਢੂਗੀ ਅਜੇ ਕੁਛ ਭਲਾ ਭੁਲਾਂ ਚ ਵੀ ਉਹਦੇ ਕਰਕੇ ਥਣ ਲਕਾਉਂਦੀ।
ਬੋਲਾ ਦਾ ਚਾਰ ਚਾਰ, ਬੋਲਾ 4-4 5-5 ਕਿਲੋ ਕੱਢਿਆ ਡੰਗ ਦਾ।
ਅੱਛਾ, 4-5 ਕਿਲੋ ਬੋਲਾ ਇੱਕ ਟਾਈਮ ਦਾ ਕੱਢਿਆ।
ਹਾਂਜੀ ਹਾਂਜੀ,
ਕਿੰਨੀਆਂ ਚਵਾਈਆਂ ਹੋ ਗਈਆਂ ਇਹਦੀਆਂ?
ਹਾਂਜੀ ਖਾਂਦੀ ਵੀ ਦੋ ਚਵਾਈਆਂ ਹੋ ਗਈਆਂ ਜੇ।
ਅੱਛਾ,
ਹਾਂਜੀ ਹਾਂਜੀ,
ਤੇ 5-5 ਕਿਲੋ ਦੇ ਲਾਗੇ ਬੰਨੇ ਚੋਇਆ ਜਿਹੜੇ।
ਬਿਲਕੁਲ ਜੀ ਬਿਲਕੁਲ।
ਤੇ ਚਵਾਈ ਰੱਸੀ ਪਾ ਕੇ ਕਿ ਉਤਨੀ?
ਉਸ ਤਰ੍ਹਾਂ ਨਿਆਣਾ ਕੋਈ ਨਿਆਣਾ ਨਹੀਂ, ਕੋਈ ਰੱਸੀ ਨਹੀਂ, ਕੁਛ ਨਹੀਂ।
ਕੋਈ ਰੱਸੀ ਨਹੀਂ ਪਾਉਣੀ।
ਜੇ ਕਿਤੇ ਵੀਰ ਮਸ਼ੀਨ ਵਾਲਾ ਲੈ ਗਿਆ ਤੇ ਹੋ ਸਕਦਾ ਦੁੱਧ 20 ਤੋਂ ਇਹਦੀ ਮਾਂ ਦਾ ਰਿਕਾਰਡ ਬੜਾ 32-33 ਕਿਲੋ ਰਿਕਾਰਡ ਆ ਇਹਦੀ ਮਾਂ ਦਾ।
ਅੱਛਾ, ਕਿੰਨਾ? ਅੱਛਾ, ਠੀਕ ਆ।
ਹਾਂਜੀ ਹਾਂਜੀ, ਜਿਹਦੀ ਵਹਿੜ ਆ।
ਤੇ ਕੀ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੁਸੀਂ ਦੱਸ ਦਿਓ, ਮੈਂ ਨਾ ਠੰਡ ਚ ਆਏ ਜੇ ਤੁਹਾਡਾ ਵੀ ਹੱਕ ਬਣਦਾ।
ਕਰੀਏ ਜਾਇਜ਼ ਜਿਹਾ ਫਿਰ।
ਠੰਡ ਆ ਤਾਂ ਕਰਕੇ
ਹੁਣ ਗਾਂਹ ਵੀ ਕਿਸੇ ਵੀਰ ਨੇ ਠੰਡ 'ਚ ਖੜਨੀ ਆ।
ਇਹ ਤੇ ਗੱਲ ਹੈਗੀ ਆ।
ਹਾਂਜੀ ਹਾਂਜੀ,
ਹਾਂਜੀ ਦੱਸ ਦਿਓ, ਮੈਂ ਤੇ ਨਾ 55,000 ਵੱਟ ਦਈਏ ਵੈੜ ਦਾ,
ਜੇ ਹੈਗੀ ਕੋਈ ਕਸਰ ਤੇ ਕੱਢ ਦਈਏ, ਨਵਾਂ ਸਾਲ ਆਉਂਦਿਆ ਵਾ।
ਕੱਢ ਦਿੰਦੇ ਆ। 48,000 ਦੀ ਦੇ ਦਈਏ।
ਅੱਛਾ,
ਹੋਰ ਤੁਸੀਂ ਦੱਸ ਦਿਓ ਜੇ ਕੋਈ ਤੁਹਾਡੇ ਕੋਲ ਗੁੰਜਾਇਸ਼ ਹੈਗੀ, ਉਹ ਵੀ ਕੱਢ ਦਿੰਦੇ ਆ।
1000 ਦਾ ਕਰਦਾ ਫਿਰ ਮਾਨਤਾਨ ਹੋਰ
ਚਲੋ ਵੀਰ ਜੀ 47,000 ਚੋਂ ਬਸ ਉਹੀ ਕੰਮ ਕਰਨਾ ਫਿਰ।
ਛੋਟ 200 ਰੁਪਈਆ।
ਹਾਂਜੀ, ਤੁਹਾਨੂੰ ਪਤਾ ਵੈੜ 60 ਦੀ ਵੀ ਚੰਗੀ, ਮਤਲਬ ਬੰਦੇ ਕੋਈ ਚੰਗੇ ਕੋ ਹੋਵੇ ਤੇ ਜਿੰਨੇ ਦੀ ਮਰਜ਼ੀ ਵੇਚ ਲੇ ਵੈੜ।
ਹਾਂਜੀ ਹਾਂਜੀ, ਠੀਕ।
ਹਾਂਜੀ ਹਾਂਜੀ, ਤੇ ਤੁਹਾਨੂੰ ਪਤਾ ਹੁਣ ਕਿੱਡੀ ਕਰਤੂਤ ਵਾਲੀ ਆ। ਹਾਂਜੀ ਹਾਂਜੀ,
ਹਾਂਜੀ ਹਾਂਜੀ, ਬਾਕੀ ਉਸ ਤਰ੍ਹਾਂ ਥਣਾਂ ਦਾ ਗੈਪ ਜਿਹੜਾ ਕਾਫੀ ਚੰਗਾ ਵਾ।
ਕਾਫੀ ਚੰਗਾ ਵਾ, ਥਣ ਬਣਾ ਜੂਗੀ, ਕੋਈ ਗੱਲ ਨਹੀਂ ਵੈੜ।
ਥਾਣਾ ਜੇ ਆ ਵੇਖੋ ਭਲਾ ਜਿਹੜੀਆਂ ਹਵਾਨੇ ਤੇ ਹੈਗੀਆਂ ਮਹੱਲੇ, ਜਦੋਂ ਇਹ ਸਭ ਲੱਥ ਲੁੱਥ ਗਈਆਂ ਤੇ ਥਣ ਵਧੀਆ ਹੱਥ ਚ ਆਉਣ ਵਾਲਾ।
ਹਾਂ ਬਿਲਕੁਲ,
ਹਾਂਜੀ
ਤੁਹਾਨੂੰ ਪਤਾ ਵੈੜ ਤੇ ਏਡੀ ਲੱਭਦੀ ਨਹੀਂ ਕਿਤੇ ਇਦਾਂ ਦੀ ਚੰਗੀ ਵੈੜ, ਵੱਛੀ ਬਹੁਤ ਕਰਤੂਤ ਵਾਲੀ ਆ।
ਹਾਂਜੀ ਹਾਂਜੀ, ਠੀਕ ਆ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ।
ਹਾਂਜੀ ਹਾਂਜੀ ਹਾਂਜੀ, ਇਹ ਤੇ ਇਹ ਮੈਂ ਨਾ ਨਗੀਨਾ ਹੀ ਹੈਗੇ।
ਅੱਛਾ ਅੱਛਾ, ਠੀਕ ਆ।
ਹਾਂਜੀ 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 ਹਾਂਜੀ, ਥਣ ਦੋਹਰਾ ਥਣ ਲੱਗਾ ਵੀਰ ਜੀ ਇਹਨੂੰ।
ਥਣ ਬੜਾ ਕਮਾਲ ਦਾ ਨਾ ਇਹਦੇ ਕੋਲ। ਤੇ ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ ਇਹਨੂੰ ਕੋਈ 1.5 ਮਹੀਨਾ ਹੋ ਗਿਆ ਤੇ 15 ਦਿਨ ਟੀਕਾ ਭਰਾਏ ਨੂੰ ਵੀ ਹੋ ਗਏ ਆ।
ਤੇ ਬੱਚਾ ਹੈਗਾ ਇਹਦਾ?
ਵੱਛੀ ਮਗਰ, ਬਹੁਤ ਨਸਲ ਦੀ ਵੱਛੀ ਮਗਰ।
ਅੱਛਾ, ਇਹਦੇ ਮਗਰ ਵੱਛੀ ਆ।
ਹਾਂਜੀ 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 ਹਾਂਜੀ, ਤੇ ਵੱਛੀ ਤੁਸੀਂ ਵੇਖ ਕੇ ਆਖਣਾ ਵੀ ਇਹ 20 ਦਿਨਾਂ ਦੀ ਆ, ਪਰ ਸਾਨੂੰ ਪਤਾ ਨਾ ਜਿੱਥੋਂ ਆਈ ਆ।
ਤੇ ਇਹਦੇ ਅੱਛਾ, ਜਿਹੜੀ ਸਹੀ ਸਹੀ ਗੱਲ ਹੈ ਜਿਹੜੀ।
ਹਾਂ, 15 ਦਿਨ ਹੋਏ ਟੀਕਾ ਭਰਾਏ ਨੂੰ।
ਅੱਛਾ, ਤੇ ਇਹਦੇ ਕੋ ਦੁੱਧ ਕਿੰਨਾ ਮੌਕੇ ਤੇ ਤਿਆਰ?
ਹਾਂਜੀ ਹਾਂਜੀ, ਦੁੱਧ ਇਹਦੇ ਕੋਲ ਮੌਕੇ ਤੇ ਨੈਟ ਜਿਹੜਾ ਹਾਜ਼ਰ ਆ 14 ਕਿਲੋ ਆ।
14 ਲੀਟਰ ਤਿਆਰ ਪੂਰਾ।
ਬਿਲਕੁਲ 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 14 ਕਿਲੋ।
ਲਿਆ ਖੋਲੋ ਹਾਂ ਫਿਰ ਤੋਰ ਦਈਏ ਇਹਨੂੰ।
ਹਾਂਜੀ,
ਥਣ ਇੱਕ ਵਾਰੀ ਇਹਦੇ ਤੁਹਾਨੂੰ ਅੱਗੇ ਦਾ ਦਿਖਾ ਦਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ। ਇਹਦੇ ਮਗਰ ਵੱਛੀ ਆ ਜਿਹੜੇ।
ਨਾਲੇ ਦੁੱਧ ਦਾ ਤੇ ਤੁਹਾਨੂੰ ਪਤਾ ਮੇਰੇ ਤੋਂ ਅਗਲੇ ਦਿਨ ਹੀ ਵਪਾਰੀ ਲੈ ਗਿਆ ਤੇ 4 ਕਿਲੋ ਦੁੱਧ ਵੱਧ ਜਾਂਦਾ ਮਹਾਰਾਜ।
ਠੀਕ ਹੈ ਜੀ, ਚਲੋ
ਹਾਂਜੀ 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 ਹਾਂਜੀ, ਆਹੋ ਇਹੋ ਹੀ ਦੁੱਧ 4 ਕਿਲੋ ਵਧਾਉਣ ਦਾ ਕਿ ਉਹ ਝਿੱਗ ਝੁੱਗ ਆਉਂਦੀ, ਉਹ ਫਿਰ ਵੱਧ ਜਾਂਦਾ ਨਾ ਉਸ ਹਿਸਾਬ ਨਾਲ। ਅਸੀਂ ਜੋ ਹੈਗਾ ਉਹ ਦੱਸਣਾ।
ਠੀਕ, ਤਾਂ ਵੀ ਦੱਸਣਾ ਕੰਡੇ ਵਾਲਾ।
ਕੰਡੇ ਵਾਲਾ ਬਿਲਕੁਲ ਮੈਂ ਜਿਹੜਾ ਹਾਜ਼ਰ ਆ।
ਬਾਕੀ ਕੱਦ ਕਾਠ ਬੇਲ ਇਹਦੀ ਚੰਗੀ ਆ।
ਵੇਲ ਬਹੁਤ ਚੰਗੀ ਸਾਹ ਵੈੜ ਰਾਜੀ ਬਾਜੀ ਫੁੱਲ
ਬਾਕੀ ਦੁੱਧ ਜਿਹੜਾ ਮੌਕੇ ਤੇ 14 ਲੀਟਰ ਜਿਹੜਾ ਤਿਆਰ ਦੱਸਦੇ ਇਹਦੇ ਕੋਲ, ਜਿਹੜਾ ਬਿਲਕੁਲ ਚਵਾਈ ਕਰ ਲੈਣੀ ਆ। ਆਜੋ ਲੈ ਆਓ ਜੀ। ਬਾਕੀ ਜਿਹੜਾ ਕਬੀਰ ਸਾਂਭ ਵਾਲਾ ਕੋਈ ਲੈ ਜਾਊਗਾ
ਵਾਧੂਗੀ ਦੁੱਧ 2-3 ਕਿਲੋ ਵਧੂਗੀ।
ਤੇ ਹੋ ਸਕਦਾ ਕੋਈ ਵੱਧ ਵੀ ਜਾਵੇ। ਬਾਕੀ 14 ਕਿਲੋ ਤੇ ਹੈਗਾ ਹੀ ਹੈਗਾ ਵਾ। ਬਾਕੀ ਉਤਰਾਂ ਪਿੱਛੋਂ ਵੀ ਜਿਹੜੀ ਚੰਗੀ ਸਾਂਭ ਤੇ ਹੀ ਆਈ ਆ ਵੇਖਣ ਨੂੰ।
ਤਾਂ ਰਾਜੀ ਬਾਜੀ ਪੂਰੀ। ਦੂਜੀ ਵੈੜ ਵੀ ਬੜੀ ਰਾਜੀ ਆ, ਉਹਨੇ ਥੋੜਾ ਜਿਹਾ ਲੱਪਾ ਲਾਇਆ।
ਤੇ ਮੁੱਲ ਇਹਦਾ ਕੀ ਰੱਖਣਾ ਵੀਰ ਜੀ ਫਿਰ ਆਪਾਂ?
ਮੁੱਲ ਇਹਦਾ ਵੀ ਤੁਸੀਂ ਦੱਸ ਦਿਓ ਮੈਂ ਨਾ।
ਜਾਇਜ਼ ਜਿਹਾ ਕਰੀਏ।
ਮਾਨ ਤਾਂ ਤੇ ਤੁਸੀਂ ਕਰਾਉਣਾ ਹੁੰਦਾ, ਆਪੇ ਦੱਸ ਦਿਆ ਕਰੋ ਫਿਰ ਕੀ ਫਾਇਦਾ ਹੁਣ।
ਕਿੰਨੇ ਦੇ ਜਾਇਜ਼ ਜੀ ਕਰ ਦਈਏ?
ਮੈਂ ਨਾ 46,000 ਦੀ ਦੇ ਦਈਏ।
ਨਹੀਂ, 46 ਦੀ ਨਾ ਦੋ ਫਿਰ, ਅੰਦਰ ਕਰੀਏ।
ਹਾਂ, ਅੰਦਰ ਦਈਏ। 45 ਤੋਂ ਹੀ ਅੰਦਰ ਕਰ ਦਈਏ।
45 ਤੋਂ ਅੰਦਰ ਹੀ ਕਰੀਏ ਕਿ 43,000 ਦੀ ਵਿੱਚ ਹੈਗੀ ਕੋਈ ਕਸਰ ਹੋਰ?
43,000 ਦੀ ਦੇ ਦਾਂਗੇ। ਹਾਂਜੀ, ਕੱਢ ਦੋ ਤੁਸੀਂ ਜੇ ਹੈਗੀ ਆ ਤੇ।
1000 ਛੱਡ ਦਈਏ, 42 ਦੀ ਕਰ ਦਈਏ ਫਿਰ।
ਚਲੋ 42,000 ਦੀ ਦੇ ਦਾਂਗੇ।
ਠੀਕ ਹੈ ਜੀ।
ਠੀਕ ਹੈ ਜੀ, 42,000 ਚ ਬਾਕੀ ਛੋਟ ਛੂੜੀ ਵਾਲਾ ਕੰਮ ਆ।
ਤੇ ਬੱਚੇ
ਵੀਰ ਭਰਾ ਸਮਝਣਾ ਪੈਸੇ ਲਾਵੇ, ਕਿਉਂ ਗਾਵਾਂ ਦੋਵੇਂ ਚੰਗੀਆਂ ਵਾ।
ਠੀਕ ਹੈ ਜੀ।
ਤੁਹਾਨੂੰ ਪਤਾ ਨਿੱਕੀਆਂ ਨਿੱਕੀਆਂ ਵੈੜਾਂ ਦਾ 40 40 45 45 ਦੀਆਂ ਵੇਚੀ ਜਾਂਦੇ ਆ।
ਹਾਂਜੀ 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 ਹਾਂਜੀ। ਬਾਕੀ ਕੱਦ ਕਾਠ ਵਾਲੀਆਂ ਵਾ, ਰਾਜੀ ਬਾਜੀ ਆ ਜਿਹੜੀਆਂ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਬੱਚੇ ਦਿਖਾ ਦਈਏ ਇਹਨਾਂ ਦੇ ਇੱਕ।
ਬੱਚੇ ਆਓ ਜੀ ਵੀਰ ਜੀ, ਬੱਚੇ ਦਿਖਾਈਏ।
ਆਹ ਉਹ ਵੱਛੀ ਆ ਜਿਹੜੀ 1.5 ਮਹੀਨੇ ਵਾਲੀ ਵੱਛੀ ਆ।
1.5 ਮਹੀਨੇ
ਵੇਖਣ ਨੂੰ ਤੇ ਵੀਰ ਜੀ ਉਹੀ ਗੱਲ ਤੁਹਾਡੀ ਕੀ ਜੇ ਤੇ ਬਸ।
ਵੀ ਮੈਂ ਨਾ ਵਪਾਰੀ ਕੋ ਕਹੇ 10 ਦਿਨਾਂ ਦੀ ਆਖ ਦੇਣਾ ਸੀ, ਪਰ ਹੁਣ ਸਾਨੂੰ ਪਤਾ 15 ਦਿਨ, ਵੇਖੋ ਇੱਧਰ ਕੈਮਰਾ ਮਾਰ ਮੇਰੇ, 15 ਦਿਨ ਹੋ ਗਏ ਟੀਕਾ ਭਰਾਏ ਨੂੰ, ਅਗਲੇ ਦੇ ਘਰ ਸੂਣ ਵਾਲੀ ਨਿਕਲ ਆਵੇ ਜਾ ਕੇ ਗਾਂ, ਉਹਨੇ ਆਖਣਾ 15 ਦਿਨਾਂ ਦੀ ਤੁਸੀਂ ਵੱਛੀ ਦਿਸਣ ਦੇ ਜੇ, 9 ਮਹੀਨਿਆਂ ਦੀ ਗਾਂ ਦਾ ਭੈਣ ਗਾਂ ਫੇਰ ਟੁੱਕੀ ਆ ਤੇ 8 ਮਹੀਨੇ ਹੋਏ ਸਾਨੂੰ ਗਾਂ ਲਿਆਂਦੀ ਨੂੰ।
ਹਾਂਜੀ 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 ਹਾਂਜੀ।
ਇਹ ਕੀ ਚੱਕਰ ਆ?
ਠੀਕ ਹੈ, ਠੀਕ ਹੈ।
ਇਹਦੇ ਕਰਕੇ ਵੀ ਜੋ ਹੈਗਾ ਉਹ ਦੱਸੋ।
ਬਾਕੀ ਜੋ ਓਰੀਜਨਲ ਚੀਜ਼ ਆ ਉਹੀ ਆ ਕਿ ਆਹ ਵੱਛੀ ਆ ਤੇ ਆਹ ਉਹ ਪਹਿਲੇ ਨੰਬਰ ਵਾਲੇ।
ਹਾਂਜੀ ਹਾਂਜੀ,
ਇਹ ਕੀ ਵੱਛਾ ਕਿ ਵੱਛੀ ਜੀ?
ਵੇਖਿਆ ਨਹੀਂ ਜੇ ਕੱਲ ਦਾ ਮੈਂ।
ਇਹ ਵੀਰ ਜੀ ਨੇ ਵੇਖਿਆ ਹੀ ਨਹੀਂ ਆ ਵੱਛਾ ਕਿ ਵੱਛੀ ਹੈ।
ਵੱਛਾ ਜੇ, ਵੱਛਾ ਵੱਛਾ ਅੱਗੇ ਲਾ ਨਾ ਆਹ ਲੋ ਗਿੱਲਾ ਆ ਗਿਆ ਜੇ ਤਾਂ ਵਿਚਾਰੀ।
ਇਹ ਵੱਛਾ ਜੀ, ਬਿਲਕੁਲ ਤਾਜ਼ਾ, ਨਾੜੂ ਜਿਹੜਾ ਬਿਲਕੁਲ ਨਾਲ ਗਿੱਲਾ ਹੀ ਹੈ ਹਲੇ। ਬਾਕੀ ਇਹ ਕਿ ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਕੋਈ ਤਸੱਲੀ ਕਰਕੇ ਖੜੇ ਹਨਾ।
ਬਿਲਕੁਲ ਜੀ ਬਿਲਕੁਲ। ਤੇ ਅਗਲੀ ਵਾਰੀ ਆ ਝੋਟੀ ਆਪਣੀ ਘਰ ਦੀ।
ਅੱਛਾ, ਇਹ ਝੋਟੀ ਪਾ ਦੇਣੀ ਹੈ
ਹਾਂਜੀ ਹਾਂਜੀ, ਤੇ ਬਹੁਤ ਠੰਡੀ ਸੀਲ, ਮੈਂ ਨਾ ਏਦਾਂ ਮਾਰੀਆਂ ਨਾ ਥਾਪੀ ਹੁੰਦੇ ਮੈਂ ਤੁਹਾਡੇ ਹੁੰਦਿਆਂ ਚੋ ਕੇ ਖੜੀ ਆ।
ਅਜੇ ਤੇ ਹੁਣੇ ਚਵਾਈ ਕੀਤੀ ਇਹਦੀ।
ਹਾਂਜੀ, ਤੇ ਥਾਪੀ ਮਾਰ ਕੇ ਥੱਲੇ ਬਹਿ ਜੀ, ਆਹ ਕੱਟੀ ਇਹਦੀ।
ਅੱਛਾ,
ਹਾਂ, ਮਹੀਨਾ ਡੇਢ ਮਹੀਨਾ ਇਹਨੂੰ ਵੀ ਹੋ ਗਿਆ ਸੂਈ ਨੂੰ, ਇਹ ਵੇਚ ਦੇਣੀ ਆਪਾਂ।
ਅਗਲੀ ਵੀਡੀਓ 'ਚ ਇਹ ਵੀ ਪਾ ਦੇਣੀ ਫਿਰ। ਅੱਛਾ, ਅਗਲੀ ਵੀਡੀਓ 'ਚ ਪਾਵਾਂਗੇ।
ਹਾਂਜੀ ਹਾਂਜੀ, ਤੇ ਦੁੱਧ 10 ਕਿਲੋ ਨੈਟ ਹਾਜ਼ਰ ਆ, ਪਹਿਲਾ ਸੂਆ ਵਾ। ਤੇ ਕੂੰਜ ਵਰਗੀ ਪਤਲੀ ਝੋਟੀ ਐ ਪੂਛ, ਮੈਂ ਨਾ ਵੇਖੋ ਇੱਧਰ ਮਾਰਾ ਜਾ ਵੇਖੋ,
ਠੀਕ ਹੈ ਜੀ, ਠੀਕ ਹੈ ਜੀ। ਵੇਖਿਓ ਕਿਤੇ ਤੋੜ ਹੀ ਨਾ ਦਿਓ।
ਮੈਂ ਨਾ ਟੁੱਟਣ ਵਾਲੀ ਚੀਜ਼ ਹੀ ਨਹੀਂ ਤੇ ਇਹ ਮਲਾਈ ਅੰਦਰ ਹੀ ਪਤਲੀ ਚਮੜੀ ਆ, ਬਹੁਤ ਜ਼ਿਆਦੀ ਕਰਤੂਤ ਵਾਲੀ ਝੋਟੀ ਆ।
ਅੱਛਾ, ਠੀਕ ਠੀਕ ਹੈ ਜੀ।
ਉਹ ਵੀ ਸਾਡੇ ਥੋੜੀ ਜਿਹੀ ਕੋਈ ਮਤਲਬ ਸਾਂਭ ਦੀ ਲਾ ਲਓ ਜਾਂ ਦਿੱਕਤ ਮਗਰੋਂ ਮੈਂ ਘਰ ਨਹੀਂ ਡੰਗਰ ਵੇਚਣ ਵਾਲੇ ਸੌਖੇ ਰਹਿੰਦੇ, ਥਾਂ ਥੋੜਾ ਜਿਹਾ ਥੋੜਾ ਵਾ, ਇਹਦੇ ਕਰਕੇ ਫਿਰ ਆਪਾਂ ਨਾਲ ਅਗਲੀ ਵੀਡੀਓ 'ਚ ਪਾਵਾਂਗੇ ਵੀ।
ਹਾਂਜੀ ਹਾਂਜੀ, ਠੀਕ ਠੀਕ ਹੈ ਵੀਰ ਜੀ।
ਠੀਕ ਹੈ ਜੀ,
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਖੜੇ ਜੀ।
ਬਿਲਕੁਲ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।